Mera SatGuru Nanak channel subscribe ਕਰ ਲਿਓ ਸੰਗਤ ਜੀ, ਵੀਡੀਓ ਨੂੰ ਸ਼ੇਅਰ ਕਰਿਓ, ਲਾਈਕ ਤੇ ਕਮੈਂਟ ਵੀ ਕਰਿਓ ਪਿਆਰਿਓ। ਅੱਜ ਆਪਾਂ ਬੇਨਤੀਆਂ ਸਾਂਝੀਆਂ ਕਰਨੀਆਂ ਨੇ। ਸਾਧ ਸੰਗਤ, ਕਿਸ ਤਰ੍ਹਾਂ ਸਾਨੂੰ ਕੁਝ ਚੀਜ਼ਾਂ ਜਿਹੜੀਆਂ ਨੇ ਉਹ ਅੱਜ ਦੇ ਸਮੇਂ ਦੇ ਵਿੱਚ ਸਿੱਖਣ ਦੀ ਜ਼ਰੂਰਤ ਹੈ। ਪਿਆਰਿਓ, ਅਸੀਂ ਕਿੰਨਾ ਜ਼ਹਿਰ ਖਾ ਰਹੇ ਹਾਂ, ਸਾਨੂੰ ਖੁਦ ਨੂੰ ਇਹ ਗੱਲਾਂ ਨਹੀਂ ਪਤਾ। ਰੋਟੀ ਦੇ ਨਾਮ ਤੇ, ਹੋਰ ਚੀਜ਼ਾਂ ਦੇ ਨਾਮ ਤੇ ਕਿੰਨਾ ਅਸੀਂ ਜ਼ਹਿਰ ਨੂੰ ਖਾ ਰਹੇ ਹਾਂ। ਕੁਝ ਬੇਨਤੀਆਂ ਆਪਾਂ ਸਾਂਝੀਆਂ ਕਰਾਂਗੇ। ਪਹਿਲਾਂ ਤੇ ਫਤਿਹ ਬੁਲਾਓ, ਸਾਰੀ ਸੰਗਤ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਬੰਦੇ ਪਤਾ ਨਹੀਂ ਕੀ ਸੋਚ ਲੈ ਕੇ ਚੱਲੇ ਹੋਏ ਨੇ, ਪਤਾ ਨਹੀਂ ਕੀ ਉਹਨਾਂ ਨੇ ਜਿਹੜਾ ਹੈ ਇਹ ਸਭ ਕੁਝ ਸੋਚਿਆ ਹੋਇਆ ਹੈ, ਪਤਾ ਨਹੀਂ ਕੀ ਸੋਚਿਆ ਹੋਇਆ, ਪਤਾ ਨਹੀਂ ਕੀ ਸੋਚ ਕੇ ਉਹ ਲੋਕ ਚੱਲੇ ਹੋਏ ਨੇ। ਹੈਰਾਨਗੀ ਹੁੰਦੀ ਹੈ ਲੋਕਾਂ ਦੀ ਸੋਚ ਤੇ, ਸੋਚ ਤੇ ਹੈਰਾਨਗੀ ਹੁੰਦੀ ਹੈ ਜੀ। ਗੁਰਮੁਖ ਪਿਆਰਿਓ, ਪਤਾ ਨਹੀਂ ਕਿਹੋ ਜਿਹੀ ਲੋਕਾਂ ਦੀ ਸੋਚ ਹੈ, ਕੀ ਲੋਕ ਜਿਹੜੇ ਨੇ ਉਹ ਸੋਚ ਕੇ ਚੱਲੇ ਹੋਏ ਨੇ। ਸਾਧ ਸੰਗਤ, ਆਪਾਂ ਕੁਝ ਚੀਜ਼ਾਂ ਜਿਹੜੀਆਂ ਨੇ ਉਹ ਕਿਤੇ ਨਾ ਕਿਤੇ ਸਾਡੀ ਸਿਹਤ ਨੂੰ ਖਰਾਬ ਕਰਨ ਦੇ ਵਿੱਚ ਬਹੁਤ ਵੱਡਾ ਰੋਲ ਅਦਾ ਕਰ ਰਹੀਆਂ ਨੇ, ਤੇ ਕੁਝ ਬੰਦੇ ਆਪਣੇ ਚਾਰ ਛਿੱਲੜ ਕਮਾਉਣ ਦੇ ਚੱਕਰ ਦੇ ਵਿੱਚ ਉਹ ਚੀਜ਼ਾਂ ਨੂੰ ਬਿਲਕੁਲ ਦੇਖ ਕੇ ਵੀ ਅਣਦੇਖਿਆਂ ਕਰ ਰਹੇ ਨੇ। ਅਸੀਂ ਘਰਾਂ ਦੇ ਵਿੱਚ ਵੀ ਜ਼ਿਆਦਾਤਰ ਇਹ ਗਲਤੀ ਕਰਦੇ ਹਾਂ। ਸੋ ਮੈਂ ਤਾਂ ਕਰਕੇ ਬੇਨਤੀ ਕਰ ਰਿਹਾ ਵੀ ਜਿਹੜਾ ਬੰਦਾ ਲਾਲਚ ਵਿੱਚ ਪੈ ਕੇ ਚਾਰ ਪੈਸੇ ਕਮਾਉਣ ਦੀ ਦੌੜ ਦੇ ਵਿੱਚ ਲੱਗਿਆ ਹੋਇਆ ਹੈ, ਤੇ ਯਾਦ ਰੱਖਿਓ ਵੀ ਉਹ ਬੰਦਾ ਤੁਹਾਡੀ ਸਿਹਤ ਨਾਲ ਕਦੇ ਵੀ ਕੰਪਰੋਮਾਈਜ਼ ਨਹੀਂ ਕਰ ਸਕਦਾ। ਭਾਵ ਤੁਹਾਡੀ ਸਿਹਤ ਚੰਗੀ ਹੋਵੇ, ਇਹ ਉਹ ਬੰਦੇ ਦਾ ਡ੍ਰੀਮ ਨਹੀਂ ਹੋ ਸਕਦਾ। ਤੁਹਾਡੀ ਸਿਹਤ ਮਾੜੀ ਵਿਗੜਦੀ ਜਿਹੜੀ ਹੈ, ਇਹ ਉਸ ਬੰਦੇ ਦਾ ਹੀ ਸਭ ਕੁਝ ਕਾਰਾ ਹੈ। ਤੁਸੀਂ ਆਪ ਵੀ ਇਹਦੇ ਜ਼ਿੰਮੇਵਾਰ ਹੋ ਜੇ ਤੁਸੀਂ ਕੇਅਰ ਨਹੀਂ ਕਰਦੇ ਆਪਦੇ ਆਪ ਦੀ। ਜੇ ਤੁਸੀਂ ਆਪਦੇ ਆਪ ਦੀ ਕੇਅਰ ਨਹੀਂ ਨਾ ਕਰਦੇ, ਤਾਂ ਤੁਸੀਂ ਤੁਸੀਂ ਇਹ ਚੀਜ਼ ਦਾ ਆਪ ਖੁਦ ਜਿਹੜਾ ਹੈ ਉਹ ਕਿਤੇ ਨਾ ਕਿਤੇ ਆਪ ਕਰਦੇ ਹੋ, ਤੁਸੀਂ ਇਹ ਸਾਰਾ ਕੁਝ ਖਿਲਵਾੜ ਕਰਦੇ ਹੋ ਆਪਣੀ ਸਿਹਤ ਨਾਲ ਪਿਆਰਿਓ। ਸੋ ਆਪਾਂ ਇੱਕ ਬੇਨਤੀ ਜਿਹੜੀ ਹੈ ਮੈਂ ਖਾਸ ਤੌਰ ਤੇ ਸਾਂਝੀ ਕਰਾਂ। ਬਾਜ਼ਾਰਾਂ ਦੇ ਵਿੱਚ ਆਪਾਂ ਕਿੰਨੀਆਂ ਚੀਜ਼ਾਂ ਖਾਂਦੇ ਹਾਂ, ਉਹਨਾਂ ਸਾਰੀਆਂ ਚੀਜ਼ਾਂ ਦੇ ਵਿੱਚ ਨਿਰੀ ਜ਼ਹਿਰ ਮਿਲੀ ਹੋਈ ਆ, ਨਿਰੀ ਜ਼ਹਿਰ ਬਣੀ ਹੋਈ ਆ, ਨਿਰੀ ਜ਼ਹਿਰ ਜਿਹੜੀ ਹੈ ਉਹਨਾਂ ਚੀਜ਼ਾਂ ਦੇ ਵਿੱਚ ਹੈ। ਪਿਆਰਿਓ, ਇੱਕ ਬੇਨਤੀ ਨਾਲ ਹੀ ਮੈਂ ਇਹ ਵੀ ਸਾਂਝੀ ਕਰ ਦੇਵਾਂ, ਕਿਤੇ ਨਾ ਕਿਤੇ ਸਾਨੂੰ ਜਿਹੜੀ ਹੈ ਉਹ ਸਮਝਣ ਦੇ ਲਈ ਜ਼ਰੂਰਤ ਹੈ ਇੱਕ ਚੀਜ਼ ਦੀ। ਰੋਟੀ ਅਸੀਂ ਘਰ ਦੇ ਵਿੱਚ ਖਾਈਏ ਜਾਂ ਬਾਹਰ ਦੀ ਖਾਈਏ, ਉਹਦੇ ਵਿੱਚ ਸਾਡਾ ਬਹੁਤ ਵੱਡਾ ਨੁਕਸਾਨ ਆ। ਰੋਟੀ ਅਸੀਂ ਪਹਿਲਾਂ ਤਵੇ 'ਤੇ ਪਕਾਉਂਦੇ ਹਾਂ, ਫਿਰ ਗੈਸ 'ਤੇ ਉਹਨੂੰ ਰਾੜਦੇ ਹਾਂ, ਫੁਲਾਉਂਦੇ ਹਾਂ, ਫਿਰ ਉਹ ਅਸੀਂ ਰੋਟੀ ਖਾਂਦੇ ਹਾਂ। ਸਾਡਾ ਸ਼ਿਕਵਾ ਹੁੰਦਾ ਕਿ ਰੋਟੀ ਖਾ ਕੇ ਜਾਨ ਨਹੀਂ ਆਉਂਦੀ, ਰੋਟੀ ਖਾ ਕੇ ਜਿਹੜਾ ਹੈ ਸਰੀਰ ਵੱਧਦਾ ਫੁੱਲਦਾ ਨਹੀਂ। ਉਹਦੇ ਕਈ ਕਾਰਨ ਨੇ। ਪਹਿਲਾਂ ਤਾਂ ਕਣਕ ਨੂੰ ਬੀਜਣ ਸਮੇਂ ਜਿਹੜਾ ਹੈ ਉਹਦੇ ਵਿੱਚ ਦਵਾਈਆਂ ਪਾਈਆਂ ਗਈਆਂ, ਰੇਹ ਪਾਇਆ ਗਿਆ ਅਤੇ ਹੋਰ ਪਤਾ ਨਹੀਂ ਕਿੰਨਾ ਕੁਝ ਜਿਹੜਾ ਹੈ ਉਹਨੂੰ ਸਿੰਜਣ ਦੇ ਲਈ ਕੀਤਾ ਗਿਆ, ਦਵਾਈਆਂ ਦਾ ਸਹਾਰਾ ਲਿਆ ਗਿਆ। ਫਿਰ ਜਿਹੜੀ ਇੱਕ ਗੈਸ ਦੇ ਉੱਤੇ ਰੋਟੀ ਨੂੰ ਜਿਹੜਾ ਹੈ ਬਣਾਇਆ ਗਿਆ, ਉਹਨੂੰ ਗੈਸ 'ਤੇ ਡਾਇਰੈਕਟ ਰਾੜਿਆ ਗਿਆ ਅਤੇ ਉਹ ਰੋਟੀ ਅਸੀਂ ਖਾ ਰਹੇ ਹਾਂ। ਉਹ ਰੋਟੀ ਖਾ ਕੇ ਸਾਡੇ ਸਿਹਤ ਦੇ ਵਿੱਚ ਜਿੰਨੀਆਂ ਗੜਬੜੀਆਂ ਨੇ, ਉਹ ਜ਼ਿਆਦਾਤਰ ਅੱਜ ਗੈਸ ਸਿਲੰਡਰ 'ਤੇ ਡਾਇਰੈਕਟ ਰੋਟੀ ਰਾੜਨ ਕਰਕੇ ਹੁੰਦੀਆਂ ਨੇ। ਪਹਿਲਾਂ ਪੁਰਾਣੇ ਆ ਸਾਡੀਆਂ ਬੀਬੀਆਂ ਜਿਹੜੀਆਂ ਸੀ, ਬਜ਼ੁਰਗ ਮਾਤਾਵਾਂ, ਉਹ ਚੁੱਲ੍ਹੇ 'ਤੇ ਸਾਰਾ ਕੰਮ ਕਰਦੀਆਂ ਸੀ। ਚੁੱਲ੍ਹੇ 'ਤੇ ਲੱਕੜ ਦੀ ਅੱਗ ਬਾਲ ਕੇ ਜੋ ਕੋਲੇ ਸੀ ਉਹਦੇ 'ਤੇ ਰੋਟੀ ਨੂੰ ਰਾੜਦੀਆਂ ਸੀ। ਅੱਜ ਕੱਲ੍ਹ ਅਸੀਂ ਗੈਸਾਂ 'ਤੇ ਰੋਟੀ ਰਾੜਨੀ ਸ਼ੁਰੂ ਕੀਤੀ ਹੋਈ ਹੈ। ਅਸੀਂ ਨਿਰੀ ਜ਼ਹਿਰ ਖਾ ਰਹੇ ਹਾਂ, ਚਾਹੇ ਬਾਜ਼ਾਰਾਂ 'ਚ ਵੇਖੀਏ ਰੋਟੀ ਬਣੀ ਹੋਈ, ਚਾਹੇ ਆਪਣੇ ਘਰਾਂ ਦੇ ਵਿੱਚ ਦੇਖੀਏ। ਜਿਹੜੇ ਚੁੱਲ੍ਹੇ ਦੀ ਰੋਟੀ ਖਾ ਰਹੇ ਨੇ ਬਹੁਤ ਵਧੀਆ। ਔਰ ਕਿਤੇ ਨਾ ਕਿਤੇ ਮੈਂ ਬੇਨਤੀ ਕਰਾਂ, ਜਿਹੜੇ ਰੋਟੀ ਗੈਸ 'ਤੇ ਬਣਾ ਕੇ ਤਵੇ 'ਤੇ ਸੇਕਦੇ ਨੇ, ਡਾਇਰੈਕਟ ਰੋਟੀ ਨਹੀਂ ਰਾੜਦੇ ਚੁੱਲ੍ਹੇ 'ਤੇ, ਗੈਸ 'ਤੇ ਬਰਨਲ 'ਤੇ ਰੋਟੀ ਨਹੀਂ ਲਾਉਂਦੇ, ਸ਼ਾਇਦ ਉਹ ਕਿਸੇ ਹੱਦ ਤੱਕ ਠੀਕ ਹੋਣ, ਪਰ ਜ਼ਿਆਦਾਤਰ ਜਿਹੜੀ ਲੋਕਾਂ ਦੇ ਵਿੱਚ ਬਿਮਾਰੀਆਂ ਦਾ ਕਾਰਨ ਹੈ ਉਹ ਇਸੇ ਕਰਕੇ ਬਣਿਆ ਹੋਇਆ। ਲੋਕ ਬਿਮਾਰੀਆਂ ਦਾ ਸ਼ਿਕਾਰ ਜਿਹੜੇ ਨੇ ਉਹ ਹੋਏ ਪਏ ਨੇ। ਕੁਝ ਕਾਰਨ ਇਹ ਵੀ ਨੇ, ਲੋਕ ਬਿਮਾਰੀਆਂ ਦਾ ਸ਼ਿਕਾਰ ਜਿਹੜੇ ਨੇ ਕੁਝ ਇਹਨਾਂ ਗੱਲਾਂ ਕਰਕੇ ਬਣੇ ਹੋਏ ਨੇ। ਸਾਧ ਸੰਗਤ, ਹਾਲਾਂਕਿ ਬਾਜ਼ਾਰਾਂ ਦੇ ਵਿੱਚ ਅਸੀਂ ਕਿੰਨੀਆਂ ਚੀਜ਼ਾਂ ਖਾਂਦੇ ਹਾਂ, ਕਿੰਨੀਆਂ ਚੀਜ਼ਾਂ ਅਸੀਂ ਵੇਖਦੇ ਹਾਂ, ਉਹ ਸਾਰੀਆਂ ਚੀਜ਼ਾਂ ਸਾਡੀ ਸਿਹਤ ਦੇ ਨਾਲ ਖਿਲਵਾੜ ਕਰਦੀਆਂ ਨੇ। ਚਾਹੇ ਅਸੀਂ ਪੈਰਾਂ ਦੇ ਨਾਲ ਭੰਨੇ ਹੋਏ ਆਲੂ ਬਾਜ਼ਾਰਾਂ ਦੇ ਵਿੱਚ, ਪੇਠੇ ਜਿੰਨੇ ਹੋਰ ਵਗੈਰਾ ਮਠਿਆਈਆਂ, ਹੋਰ ਲੱਲਰ ਪੱਲਰ ਜਿੰਨਾ ਵੀ ਸਾਰਾ ਕੁਝ ਹੈ, ਅਤੇ ਉਹ ਸਾਰਾ ਕੁਝ ਜਿਹੜਾ ਹੈ ਹਾਈਜੀਨਿਕ ਤਰੀਕੇ ਦੇ ਨਾਲ ਤਿਆਰ ਕੀਤਾ ਹੋਇਆ ਅਤੇ ਕਿਤੇ ਨਾ ਕਿਤੇ ਉਹ ਬਿਮਾਰੀਆਂ ਨੂੰ ਸੱਦਾ ਹੈ। ਜਿੰਨੀਆਂ ਅੱਜ ਫਾਸਟ ਫੂਡ ਅਸੀਂ ਚੀਜ਼ਾਂ ਖਾ ਰਹੇ ਹਾਂ, ਫਾਸਟ ਫੂਡ ਜਿੰਨੇ ਪਦਾਰਥ ਨੇ ਉਹ ਸਾਰੇ ਬਿਮਾਰੀ ਨੂੰ ਸੱਦਾ ਦਿੰਦੇ ਨੇ, ਪਰ ਅਸੀਂ ਪਤਾ ਨਹੀਂ ਫਿਰ ਵੀ ਉਹਨੂੰ ਚਾਹ ਕੇ ਖਾਂਦੇ ਹਾਂ। ਤਾਂ ਜੀਭ ਦਾ ਸਵਾਦ ਹੈ, ਜੀਭ ਦੀ ਲਾਲਸਾ ਜਿਹੜੀ ਹੈ ਉਹ ਨਹੀਂ ਭਰਦੀ। ਝੱਟ ਚਟਕੋਰੇ ਜਿਹੜੇ ਪਦਾਰਥ ਨੇ ਉਹ ਅਸੀਂ ਖਾਣ ਦੇ ਲਈ ਬਹੁਤ ਭੱਜੇ ਹੋਏ ਹਾਂ। ਮੈਂ ਕੁਝ ਦਿਨ ਪਹਿਲਾਂ ਵੇਖ ਰਿਹਾ ਸੀ, ਹਾਲਾਂਕਿ ਸਭ ਤੋਂ ਵੱਧ ਜਿਹੜਾ ਹੈ ਅਸੀਂ ਬਿਮਾਰੀਆਂ ਨੂੰ ਖੁਦ ਸੱਦਾ ਦਿੱਤਾ ਹੈ। ਇੱਕ ਮੈਂ ਵੀਡੀਓ ਵੇਖ ਰਿਹਾ ਸੀ, ਇੱਕ ਕਿਸਾਨ ਵੀਰ ਆਪਣੇ ਬੋਰ ਦੇ ਵਿੱਚ ਦੋ ਯੂਰੀਏ ਦੇ ਥੈਲੇ ਪਾ ਰਿਹਾ ਵੀ ਬੋਰ ਦੇ ਵਿੱਚ ਥੈਲੇ ਯੂਰੀਏ ਦੇ ਪਾ ਕੇ ਮੋਟਰ ਜੋ ਪਾਣੀ ਚੱਕੇਗੀ ਉਹ ਡਾਇਰੈਕਟ ਜਿਹੜਾ ਹੈ ਰੇਹ ਸਿੱਟਣਾ ਨਾ ਪਵੇ, ਉਹ ਵਿੱਚ ਘੁਲ ਕੇ ਪਾਣੀ ਦੇ ਇੱਦਾਂ ਹੀ ਜਿਹੜਾ ਹੈ ਉਹ ਫਸਲ ਨੂੰ ਲੱਗੇ। ਉਹਦੇ ਨਾਲ ਧਰਤੀ ਵਿਚਲੇ ਪਾਣੀ ਨੂੰ ਵੀ ਦੁਸ਼ਟ ਕੀਤਾ ਜਾ ਰਿਹਾ। ਕਿੱਡੇ ਮੂਰਖ ਲੋਕ ਨੇ ਜਿਹੜੇ ਆਪਣੇ ਆਪ ਦੀ ਮਿਹਨਤ ਨੂੰ ਬਚਾਉਣ ਦੇ ਲਈ ਸਾਰਾ ਕੁਝ ਜਿਹੜਾ ਹੈ ਉਹ ਖਰਾਬ ਕਰੀ ਜਾ ਰਹੇ ਨੇ। ਇਹੋ ਜਿਹੇ ਬੇਕਾਰ ਲੋਕ ਜਿਹੜੇ ਆਪਣੇ ਆਪ ਨੂੰ ਪਤਾ ਨਹੀਂ ਬਚਾਉਣ ਦੇ ਲਈ, ਧੁੱਪ ਤੋਂ ਬਚਾਉਣ ਦੇ ਲਈ, ਮਿਹਨਤ ਤੋਂ ਬਚਾਉਣ ਦੇ ਲਈ ਇਹੋ ਜਿਹਾ ਕੰਮ ਕਰਦੇ ਨੇ। ਦਰਖਤ ਅਸੀਂ ਵੱਢ ਦਿੱਤੇ, ਗਲੋਬਲ ਵਾਰਮਿੰਗ ਜਿਹੜੀ ਖਤਮ ਹੋ ਗਈ, ਤੇ ਹਾਲਾਂਕਿ ਧਰਤੀ ਵਿਚਲੇ ਪਾਣੀ, ਗੰਦਾ ਪਾਣੀ ਧਰਤੀ ਦਾ ਧਰ ਗੰਦਾ ਪਾਣੀ ਸਾਡਾ ਆਪਣਾ ਕੀਤਾ ਹੋਇਆ ਉਹ ਅਸੀਂ ਦੁਬਾਰਾ ਧਰਤੀ ਵਿੱਚ ਪਾ ਰਹੇ ਹਾਂ। ਫੈਕਟਰੀਆਂ ਦਾ ਪਾਣੀ ਧਰਤੀ ਦੇ ਵਿੱਚ। ਅੱਜ ਕੈਂਸਰ ਵਰਗੀਆਂ ਬਿਮਾਰੀਆਂ ਕਿਉਂ ਭਿਆਨਕ ਆਈਆਂ ਨੇ? ਉਹਦਾ ਕਾਰਨ ਇਹ ਹੈ ਵੀ ਅਸੀਂ ਕੁਦਰਤ ਨੂੰ ਸੰਭਾਲਿਆ ਨਹੀਂ। ਵੀਹ ਫੁੱਟ, ਤੀਹ ਫੁੱਟ, ਪੰਜਾਹ ਫੁੱਟ ਤੇ ਪਾਣੀ ਨਿਕਲਣ ਵਾਲਾ, ਤੇ ਅੱਜ ਅੱਜ ਹਾਲਾਤ ਵੇਖੋ ਕੀ ਹੋ ਗਏ। ਅੱਜ ਸਾਢੇ ਤਿੰਨ ਸੌ, ਚਾਰ ਸੌ ਫੁੱਟ ਤੇ ਪਾਣੀ ਚਲਿਆ ਗਿਆ। ਉਹ ਕਿਵੇਂ ਚਲਿਆ ਗਿਆ? ਕਾਰਨ ਕੀ ਹੈ? ਉਹ ਸਾਡੀਆਂ ਗਲਤੀਆਂ ਕਾਰਨ ਗਿਆ, ਅਣਗਹਿਲੀਆਂ ਕਾਰਨ ਗਿਆ। ਬਸ ਝੋਨਾ ਲਾ ਲਓ ਪੈਸਾ ਆਵੇ, ਹੋਰ ਕੋਈ ਫਸਲ ਲਾ ਲਓ ਬਸ ਪੈਸਾ ਆਵੇ। ਧਰਤੀ ਵਿਚਲੇ ਪਾਣੀ ਦੀ ਜਿਹੜੀ ਹੈ ਸਾਨੂੰ ਕੋਈ ਵੀ ਫਿਕਰ ਨਹੀਂ ਹੈ, ਇੱਕ ਪਰਸੈਂਟ ਵੀ ਸਾਨੂੰ ਫਿਕਰ ਨਹੀਂ ਹੈਗੀ, ਇੱਕ ਪਰਸੈਂਟ ਵੀ ਜੇ ਅਸੀਂ ਫਿਕਰ ਕਰੀਏ ਤਾਂ। ਸਾਧ ਸੰਗਤ, ਇਹ ਗੱਲ ਹਮੇਸ਼ਾ ਯਾਦ ਰੱਖਿਓ ਵੀ ਸਾਡੇ ਲੋਕ ਇੱਥੇ ਬਹੁਤ ਵੱਡੀ ਗਲਤੀ ਕਰਦੇ ਨੇ। ਇਹਨਾਂ ਚੀਜ਼ਾਂ ਦੇ ਵਿੱਚੋਂ ਅਸੀਂ ਬਾਹਰ ਨਿਕਲੀਏ, ਇਹਨਾਂ ਚੀਜ਼ਾਂ ਦੇ ਵਿੱਚੋਂ ਸਾਨੂੰ ਬਚਣ ਦੀ ਜ਼ਰੂਰਤ ਹੈ ਪਿਆਰਿਓ। ਹਾਲਾਂਕਿ ਆਪਣੇ ਆਪ ਨੂੰ ਬਚਾਈਏ, ਆਪਣੇ ਆਪ ਨੂੰ ਬਿਮਾਰੀਆਂ ਤੋਂ ਬਚਾਈਏ, ਬਹੁਤ ਵੱਡੀ ਜ਼ਰੂਰਤ ਹੈ। ਜੇ ਹਲੇ ਵੀ ਨਾ ਸਮਝੇ ਤਾਂ ਫਿਰ ਮੇਰੇ ਖਿਆਲ ਦੇ ਵਿੱਚ ਉਹ ਸਮਾਂ ਦੂਰ ਨਹੀਂ ਜਦੋਂ ਪੂਰੀ ਦੁਨੀਆ ਦਾ ਵਿਨਾਸ਼ ਨੇੜੇ ਆਊਗਾ ਤੇ ਉਹਦੇ ਜ਼ਿੰਮੇਵਾਰ ਅਸੀਂ ਲੋਕ ਖੁਦ ਹੋਵਾਂਗੇ ਜਿਹੜੇ ਹਲੇ ਵੀ ਨਹੀਂ ਸਮਝ ਰਹੇ। ਸਮਝੋ, ਜ਼ਹਿਰ ਨਾ ਖਾਓ, ਸਹੀ ਸਹੀ ਖਾਓ, ਸ਼ੁੱਧ ਖਾਓ। ਬੇਨਤੀ ਹੈ ਇਸ ਚੀਜ਼ ਨੂੰ ਸਮਝੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।